ਫਿੱਕਾ ਫਿੱਕਾ ਫਿੱਕਾ। ਅਮਰੀਕਾ ਦੇ ਮੁੰਡੇ ਦੇ ਨਾਲ ਰਿਸ਼ਤਾ ਕਰਨਾ ਇੱਕ ਪਰਿਵਾਰ ਨੂੰ ਪੈ ਗਿਆ ਫਿੱਕਾ। ਇਸ ਰਿਸ਼ਤੇ ਦਾ ਨਤੀਜਾ ਇਹ ਨਿਕਲਿਆ ਕਿ ਨਾ ਹੁਣ ਮਾਂ ਰਹੀ ਤੇ ਨਾ ਹੀ ਉਸ ਦਾ ਪੁੱਤ। ਮੋਗਾ ਦੇ ਇਸ ਪਰਿਵਾਰ ਦੀਆਂ ਖੁਸ਼ੀਆਂ ਨਹੀਂ ਥੰਮ ਰਹੀਆਂ। ਇਹਨਾਂ ਨੇ ਰਿਸ਼ਤਾ ਕੀਤਾ ਸੀ ਇੱਕ ਐਸੇ ਸ਼ਖਸ ਦੇ ਨਾਲ ਜੋ ਦੱਸਿਆ ਗਿਆ ਸੀ ਅਮਰੀਕਾ ਦਾ ਰਹਿਣ ਵਾਲਾ, ਬਸ ਆਪਣੀ ਧੀ ਵਿਆਹ ਤੀ, ਪਰ ਹੁਣ ਨਾ ਧੀ ਇਸ ਦੁਨੀਆ 'ਚ ਹੈ ਤੇ ਨਾ ਹੀ ਉਸ ਦਾ ਨਵਾਂ ਜੰਮਿਆ ਪੁੱਤ। ਦੱਸਿਆ ਜਾ ਰਿਹਾ ਹੈ ਕਿ ਜਿਸ ਨੂੰ ਅਮਰੀਕਾ ਦਾ ਨਾਗਰਿਕ ਦੱਸਿਆ ਗਿਆ ਸੀ, ਉਹ ਵਿਆਹ ਤੋਂ ਬਾਅਦ ਕਿਤੇ ਗਿਆ ਹੀ ਨਹੀਂ, ਯਾਨੀ ਕਿ ਇੱਥੇ ਦਾ ਇੱਥੇ ਹੀ ਸੀ। ਵਿਆਹ ਨੂੰ ਕਿੰਨਾ ਸਮਾਂ ਵੀ ਬੀਤ ਗਿਆ ਸੀ, ਉਹ ਕੋਈ ਕੰਮਕਾਰ ਨਹੀਂ ਸੀ ਕਰ ਰਿਹਾ। ਬਸ ਅਜਿਹੇ ਹਾਲਾਤ ਪੈਦਾ ਹੋ ਗਏ ਕਿ ਉਸ ਦੀ ਪਤਨੀ ਨੇ ਆਪਣੇ ਨਵਜਨਮੇ ਬੱਚੇ ਨਾਲ ਚੱਕ ਲਿਆ ਇਹ ਕਦਮ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿਵੇਂ ਹੋਈ ਇਹ ਘਟਨਾ। DAINIKMAIL Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਅੱਛਾ, ਤੁਹਾਡਾ ਕੀ ਨਾਮ ਹੈ?
ਬਸ ਸਾਡੀ ਝੋਲੀ 'ਚ ਇਨਸਾਫ ਪਾ ਦਿਓ ਤਾਂ ਉਹਦੀ ਆਤਮਾ ਨੂੰ ਸ਼ਾਂਤੀ ਮਿਲਣੀ।
ਮੇਰਾ ਨਾਂ ਦੇਸ ਰਾਜ।
ਗਈ ਚੀਜ਼ ਨੂੰ ਅਸੀਂ ਵਾਪਸ ਤਾਂ ਨਹੀਂ ਲਿਆ ਸਕਦੇ ਜੀ, ਜਿੰਨਾ ਸਾਡੇ ਵੱਲੋਂ ਅਸੀਂ ਤੁਹਾਡੇ ਨਾਲ
ਚਲੋ ਇਨਸਾਫ ਕਰ ਦਿਓ ਜੀ ਬਸ।
ਇਨਸਾਫ ਚਾਹੀਦਾ,
ਖੜੇ ਹਾਂ, ਦਿਲੋਂ ਖੜੇ ਹਾਂ।
ਹਾਂਜੀ, ਇਨਸਾਫ ਕਰ ਦਿਓ ਜੀ, ਜੋ ਜੋ ਬਣਦੀ ਕਾਰਵਾਈ ਹੈ ਉਹਦੇ ਹਿਸਾਬ ਨਾਲ ਇਨਸਾਫ ਚਾਹੀਦਾ ਜੀ।
ਇਨਸਾਫ ਚਾਹੀਦਾ।
ਇੰਨਾ ਬੱਚਾ ਲੈ ਕੇ ਜਾਣਾ ਕਿਸੇ ਦੀ ਵੱਸ ਦੀ ਗੇਮ ਨਹੀਂ ਜੇ ਕੋਈ ਇੰਨਾ ਟੌਰਚਰ।
ਮਰਨਾ ਸੌਖਾ ਨਹੀਂ ਹੈਗਾ।
ਤੁਹਾਡਾ ਕੀ ਨਾਮ ਹੈ? ਦੇਸ ਰਾਜ।
ਨਹੀਂ ਤਾਂ ਬੰਦਾ ਘਰੋਂ ਭੱਜ।
ਇਹ ਲੜਕੀ ਆਪਣੇ ਨਾ ਅ, ਬੱਚੇ ਦੇ ਨਾਲ ਸਹੁਰੇ ਪਰਿਵਾਰ ਤੋਂ ਮਤਲਬ ਕਿ ਤੰਗ ਤੋਂ ਹੋ ਕੇ ਖੁਦਕੁਸ਼ੀ ਕਰਨ ਆਈ ਸੀ ਰਾਤ, ਤੇ ਰਾਤ ਉਹਦਾ ਸਾਨੂੰ ਉਹਦੇ ਬਾਰੇ ਸ਼ਨਾਖਤ ਨਹੀਂ ਹੋਈ ਸੀਗੀ। ਅੱਜ ਲੜਕੀ ਦੇ ਪਿਤਾ ਦੇਸਰਾਜ ਦੇਸਰਾਜ ਨੇ ਆ ਕੇ ਬਿਆਨ ਦਰਜ ਕਰਾਇਆ ਆਪਣਾ,
ਜੀ।
ਤੇ ਉਹਦੇ ਬਿਆਨ ਦੇ ਬਿਹਾਫ ਤੇ ਅਸੀਂ ਮ- ਆਪਣੀ ਕਾ- ਕਾਨੂੰਨੀ ਕਾਰਵਾਈ ਕਰ ਰਹੇ ਹਾਂ ਜੀ।
ਅਹ ਕੀ ਬਿਆਨ ਉਹਨਾਂ ਵੱਲੋਂ ਦਰਜ ਕੀਤੇ ਗਏ ਜੀ?
ਉਹਨਾਂ ਨੇ ਇਹ ਲਿਖਿਆ ਵੀ ਲੜਕੀ ਅੱਜ ਸਹੁਰੇ ਪਰਿਵਾਰ ਦੇ ਕੁੱਟਮਾਰ ਕਰਦੇ, ਉਦੋਂ ਦਾ ਤੰਗ ਹੋ ਕੇ ਉਹਨਾਂ ਨੇ ਕੀਤਾ ਜੀ।
ਤੇ ਇਹ ਮੋਗੇ ਤੋਂ ਹੀ ਰਹਿਣ ਵਾਲੇ ਸੀ ਤੇ ਜਿਹੜੀ ਡੈਥ ਹੋਈ ਹੈ ਲੜਕੀ?
ਲੜਕੀ ਵਾਲੇ
ਲੜਕੀ ਲੁਧਿਆਣੇ ਦੀ ਹੈ ਜੀ,
ਵਿਆਹੀ ਇੱਥੇ।
ਤੇ ਵਿਆਹੀ ਮੋਗੇ ਹੋਈ?
ਵਿਆਹੀ ਮੋਗੇ ਸੀ।
ਬੱਚੇ ਦੀ ਕਿੰਨੀ ਕੁ ਉਮਰ ਤੇ ਔਰਤ ਦੀ ਕਿੰਨੀ ਕੁ ਉਮਰ ਹੈ ਜੀ?
ਉਮਰ ਦੀ ਲੜਕੀ ਦੀ ਹੈਗੀ ਇਕੱਤੀ ਬੱਤੀ ਸਾਲ ਆ ਤੇ ਮੁੰਡੇ ਦੀ ਹੈਗੀ ਤਿੰਨ ਚਾਰ ਮਹੀਨੇ ਦੀ ਜੀ,
ਮੈਰਿਜ ਹੋਈ ਨੂੰ ਕਿੰਨਾ ਚਿਰ ਹੋ ਚੁੱਕਿਆ ਜੀ?
ਕਰੀਬ ਇੱਕ ਸਾਲ ਦੇ ਲਗਭਗ।
ਤੇ ਇਹਨੂੰ ਜਿਹੜਾ ਬਚਾਉਣ ਨੂੰ ਆਇਆ ਸੀ ਬੰਦਾ, ਉਹ ਉਹ ਕਿਵੇਂ ਆਈ ਸਥਿਤੀ?
ਅਹ ਉਹਦੀ ਕੀ ਸਥਿਤੀ?
ਉਹ ਬੰਦਾ ਨਾ ਰਾਤ ਤਾਂ ਪਹਿਲਾਂ ਦਾਖਲ ਕਰਾਇਆ ਸੀਗਾ ਸਰਕਾਰੀ ਹਸਪਤਾਲ 'ਚ ਐਂਬੂਲੈਂਸ ਰਾਹੀਂ, ਫਿਰ ਸਾਨੂੰ ਬਾਅਦ 'ਚ ਪਤਾ ਲੱਗਾ ਇਹ ਤਾਂ ਆਪਣੇ ਗੋਇਲ ਹਸਪਤਾਲ ਆ ਮੋਗੇ, ਉੱਥੇ ਦਾਖਲ ਆ।
ਜੀ। ਜੀ।
ਉਹਦਾ ਹੁਣ ਬਿਆਨ ਲੈਣ ਗਏ, ਡਾਕਟਰ ਨੇ ਅਨਫਿਟ ਲਿਖਿਆ ਜੀ, ਉਹਦਾ ਬਿਆਨ ਹਾਸਲ ਕੀਤਾ ਜਾਊਗਾ।
ਜਿਹੜੀ ਬੱਚੇ ਦੀ ਮੌਤ ਹੋਈ ਉਹ ਕਿੰਨੀ ਕੁ ਉਮਰ ਦੇ ਵਿੱਚ?
ਤਿੰਨ ਤਿੰਨ ਚਾਰ ਮਹੀਨੇ ਦਾ ਬੱਚਾ ਸਰ।
ਉਹਦੀ ਮੌਤ ਕਦੋਂ ਕੁ ਹੋਈ ਹੈ? ਮਤਲਬ ਉੱਥੇ ਹੋ ਗਈ ਜਾਂ ਰੇਲਵੇ ਹਸਪੀਟਲ ਜਾ ਕੇ ਹੋਈ ਹੈ?
ਉਹਨੂੰ ਉੱਥੋਂ ਉਹਨੂੰ ਉੱਥੋਂ ਲੈ ਆਪਣਾ ਐਂਬੂਲੈਂਸ ਨੇ ਇਲਾਜ ਲਈ ਭੇਜਿਆ ਹਸਪਤਾਲ, ਰਸਤੇ ਵਿੱਚ ਮੌਤ ਹੋ ਗਈ ਉਹਦੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ?
ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਜੀ?
ਫਰਦਰ ਅਸੀਂ ਉਹਦੇ ਫਾਦਰ ਦੇ ਬਿਆਨ ਦਰਜ ਕੀਤੇ, ਉਹਦਾ ਜੋ ਕਾਨੂੰਨੀ ਕਾਰਵਾਈ ਦਾ ਪਰਚਾ ਦਰਜ ਕਰ ਰਹੇ ਹਾਂ ਜੀ।
ਇਹ ਜਿਹੜਾ ਮੁੰਡਾ ਸੀ ਐਨ ਆਰ I ਸੀ ਜਾਂ ਇਹ- ਇੱਥੋਂ ਦੇ ਰਹਿਣ ਵਾਲਾ ਸੀ?
ਉਹਨਾਂ ਮੁਤਾਬਕ ਤਾਂ ਪਹਿਲਾਂ ਐਨ ਆਰ ਆਈ ਸੀਗਾ, ਪਰ ਉਹ ਵਿਆਹ ਤੋਂ ਬਾਅਦ ਤਾਂ ਵਾਪਸ ਗਿਆ ਨਹੀਂ ਸੀ, ਇੱਥੇ ਹੀ ਹੈ ਜੀ।
ਘਰ ਦੇ ਵਿੱਚ ਕੋਈ ਕਲੇਸ਼ ਕਲੂਸ਼ ਚੱਲਦਾ ਹੀ ਲੱਗਦਾ ਜੀ?
ਦੱਸਣ ਮੁਤਾਬਕ ਤਾਂ ਉਹਨਾਂ ਦੇ ਵੀ ਕੁੱਟ ਕਲੇਸ਼ ਕਰਦੇ ਸੀ, ਇਹ ਕ- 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 ਲੜਾਈ ਝਗੜਾ ਕਰਦੇ, ਕੁੱਟਮਾਰ ਕਰਦੇ ਸੀ ਲੜਕੀ ਨਾਲ, ਇਹੀ ਸਾਹਮਣੇ ਆ ਰਿਹਾ ਜੀ।
ਠੀਕ ਹੈ ਜੀ।